ਲਓ ਜੀ, ਇੱਕ ਹੋਰ ਨਵੀਂ ਗੱਲ ਦੱਸਣ ਲੱਗਿਆ। ਕੱਲ੍ਹ ਨਾ ਮੈਂ ਕੋਰਟ 'ਚ ਜਾ ਰਿਹਾ ਸੀ ਅਤੇ ਜਿੱਥੇ ਪਾਰਕਿੰਗ ਦੀ ਪਰਚੀ ਕੱਟਦੇ ਹੁੰਦੇ ਆ, ਉਹਨਾਂ ਨੇ ਮੈਨੂੰ ਰੋਕ ਲਿਆ ਅਤੇ ਨਾਲ ਮੇਰਾ ਇੱਕ ਦੋਸਤ ਬੈਠਾ ਸੀ। ਉਹ ਕਹਿੰਦਾ, ਯਾਰ ਵੀ ਇਹ ਗੱਡੀ ਰੋਕ ਕਿਵੇਂ ਲਈ? ਮੈਂ ਕਿਹਾ, ਯਾਰ ਇਹਨੂੰ ਪਤਾ ਨਹੀਂ ਸੀ ਲੱਗਿਆ ਕਿ ਮੈਂ ਵਕੀਲ ਹਾਂ। ਉਹ ਕਹਿੰਦਾ, ਲੈ ਬੜੀ ਗੱਲ ਹੈ ਯਾਰ, ਕਹਿੰਦਾ ਕਹਿੰਦਾ ਤੁਸੀਂ ਗੱਡੀ 'ਤੇ ਸਟਿੱਕਰ ਲਵਾਓ ਵਕੀਲਾਂ ਵਾਲਾ, ਫਿਰ ਨਾ ਤਾਂ ਕਹਿੰਦਾ ਕੋਈ ਤੁਹਾਨੂੰ ਪੁਲਿਸ ਵਾਲਾ ਰੋਕੇ, ਨਾ ਕੋਈ R T O D T O ਰੋਕੇ, ਫਿਰ ਤਾਂ ਚੜ੍ਹਾਈ ਆ, ਜਿੱਥੇ ਮਰਜ਼ੀ ਤੁਰੇ ਫਿਰੋ, ਜਿਵੇਂ ਮਰਜ਼ੀ ਤੁਰੇ ਫਿਰੋ, ਨਾ ਕੋਈ ਚਲਾਨ ਕੱਟੇ। ਮੈਂ ਇਹਨੂੰ ਕਿਹਾ, ਮਿੱਤਰ ਪਿਆਰੇ, ਇੰਨਾ ਸਿੱਧਾ ਮਸਲਾ ਨਹੀਂ। ਅਸਲ ਦੇ ਵਿੱਚ ਵਕੀਲਾਂ ਵਾਲਾ ਜਿਹੜਾ ਸਟਿੱਕਰ ਹੈ, ਚਾਹੇ ਕੋਈ ਡਾਕਟਰ ਵਾਲਾ ਹੈ, ਇਹ ਸਟਿੱਕਰ ਜੇ ਅਸੀਂ ਲਾਉਂਦੇ ਹਾਂ ਗੱਡੀ 'ਤੇ, ਮੋਟਰ ਵਹੀਕਲ ਐਕਟ ਦੇ ਅੰਡਰ ਇਹ ਗੈਰ ਕਾਨੂੰਨੀ ਹੈ ਅਤੇ ਇਹਦੇ 'ਤੇ ਸਾਡਾ ਸਗੋਂ ਚਲਾਨ ਹੋਊਗਾ। ਸਟਿੱਕਰ ਚਲਾਨ ਤੋਂ ਬਚਾਅ ਨਹੀਂ ਕਰਨ ਵਾਸਤੇ ਨਹੀਂ ਹੁੰਦਾ, ਸਟਿੱਕਰ ਸਿਰਫ ਪਹਿਚਾਣ ਵਾਸਤੇ ਹੁੰਦਾ ਤਾਂ ਕਿ ਕੋਰਟ ਦੇ ਵਿੱਚ ਜਾਈਏ ਅਤੇ ਪਾਰਕਿੰਗ ਵਾਲੇ ਨੂੰ ਪਤਾ ਲੱਗ ਜੇ ਵਕੀਲ ਦੀ ਗੱਡੀ ਹੈ, ਸਿਰਫ ਇਸ ਲਈ ਹੁੰਦਾ। ਸੋ ਜਿਹੜੇ ਵਕੀਲਾਂ ਨੂੰ ਜਾਂ ਹੋਰ ਦੋਸਤਾਂ ਮਿੱਤਰਾਂ ਨੂੰ ਭੁਲੇਖਾ ਕਿ ਸਾਡੀ ਗੱਡੀ 'ਤੇ ਜੇ ਸਟਿੱਕਰ ਲੱਗਿਆ ਹੋਊ ਵਕਾ ਵਕੀਲਾਂ ਵਾਲਾ, ਜਾਂ ਡਾਕਟਰਾਂ ਨੂੰ ਭੁਲੇਖਾ ਹੋਊ ਸਾਡਾ ਕੋਈ ਡਾਕਟਰਾਂ ਵਾਲਾ ਸਟਿੱਕਰ ਲੱਗਿਆ, ਤਾਂ ਬਈ ਮਿੱਤਰੋ, ਤੁਸੀਂ ਕਦੇ ਵੀ ਕਾਨੂੰਨ ਦੇ ਸ਼ਿਕੰਜੇ 'ਚ ਆ ਸਕਦੇ ਹੋ, ਕਦੇ ਤੁਹਾਡਾ ਚਲਾਨ ਕੱਟਿਆ ਜਾ ਸਕਦਾ। ਹਾਂ, ਪੁਲਿਸ ਵਾਲੇ ਤੁਹਾਨੂੰ ਵੈਸੇ ਹੀ ਇੱਕ ਭਾਈ ਤੁਰਕ ਸਾਂਝ 'ਤੇ ਛੱਡ ਦੇਣ ਵੀ ਚਲੋ ਯਾਰ ਪ੍ਰੋਫੈਸ਼ਨਲ ਬੰਦੇ ਆ ਵਕੀਲ ਸਾਹਿਬ ਨੇ, ਉਹ ਮਸਲਾ ਵੱਖਰਾ, ਪਰ ਕਾਨੂੰਨਨ ਤੌਰ 'ਤੇ ਉਹ ਤੁਹਾਡਾ ਚਲਾਨ ਕੱਟਣ ਲਈ ਪੂਰੀ ਤਰ੍ਹਾਂ ਹੱਕਦਾਰ ਨੇ।